Ward number ਅਠਤਾਲੀ ਲਾਹੌਰੀ ਗੇਟ 'ਚ ਸਾਡੇ ਇੱਥੋਂ ਦੇ ਸੰਯੋਜਕ ਸ਼੍ਰੀ ਵਿਕਾਸ ਗਿੱਲ ਜੀ ਨੇ ਕੀਤੀ, ਜਿਹਦੇ ਅੰਦਰ ਸਾਡੀ ਪਾਰਟੀ ਦੇ ਸਾਰੇ ਹੀ ਸੀਨੀਅਰ ਲੀਡਰਸ, ਇੱਥੋਂ ਦੇ ਦਵਿੰਦਰ ਹੀਰਾ ਜੀ, ਤੁਲੀ ਪਰਿਵਾਰ, ਗੋਪਚੰਦ ਜੀ, ਬਿੱਲੇ ਭਾਜੀ, ਸੈਕਟਰੀ ਸਾਹਿਬ, ਹੋਰ ਵੀ ਸੁਖਦੇਵ, ਸਾਰੇ ਹੀ ਇਲਾਕੇ ਦੇ ਪ੍ਰਮੁੱਖ ਲੋਕ ਸ਼ਾਮਲ ਹੋਏ ਔਰ ਸਾਰੇ ਹੀ ਇਸ ਵੇਲੇ ਇੱਕੋ ਗੱਲ ਕਹਿ ਰਹੇ ਹੈ ਕਿ ਦੇਸ਼ ਦੇ ਅੰਦਰ ਨਰਿੰਦਰ ਮੋਦੀ ਜ਼ਰੂਰੀ ਹੈ ਔਰ ਅੰਮ੍ਰਿਤਸਰ 'ਚ ਵੀ ਨਰਿੰਦਰ ਮੋਦੀ ਜ਼ਰੂਰੀ ਹੈ। ਅੰਮ੍ਰਿਤਸਰ ਡੈਫਿਸਿਟ 'ਚ ਚਲਾ ਗਿਆ, ਬੱਚਿਆਂ ਕੋਲ ਨੌਕਰੀਆਂ ਨਹੀਂ ਹੈਗੀਆਂ, ਰੋਜ਼ਗਾਰ ਨਹੀਂ ਹੈਗੇ, ਕੰਮ ਕਰਨ ਦਾ ਮੌਕਾ ਨਹੀਂ ਮਿਲ ਰਿਹਾ। ਅਰਥ ਵਿਵਸਥਾ ਅੰਮ੍ਰਿਤਸਰ ਦੀ, punjab ਦੀ ਹਿੱਲੀ ਪਈ ਹੈ। punjab ਦਾ ਇੰਡਸਟਰੀ ਪੂਰੀ ਤਰ੍ਹਾਂ ਚੌਪ ਚੌਪਟ ਹੋ ਚੁੱਕੀ ਹੈ ਔਰ ਮੁੱਖ ਮੰਤਰੀ ਦਾ ਕੋਈ ਵਿਜ਼ਨ ਨਹੀਂ ਹੈਗਾ। ਖੁਦ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਗੈਂਗਸ, ਮਾਫੀਆ ਉਹਨਾਂ ਦੇ ਹੱਥਾਂ 'ਚ ਜਾ ਚੁੱਕੀ ਹੈ। ਕਾਂਗਰਸ ਦਾ ਅਸਤਿਤਵ ਕਮਜ਼ੋਰ ਹੋ ਚੁੱਕਾ। ਇਹਨਾਂ ਪਰਿਸਥਿਤੀਆਂ ਦੇ ਅੰਦਰ punjab ਨੂੰ ਅਗਰ ਕੋਈ ਬਚਾ ਸਕਦਾ ਹੈ ਤੇ ਮੋਦੀ ਸਾਹਿਬ ਬਚਾ ਸਕਦੇ। ਇਸ ਪਿੱਛੇ ਹਰ ਪਾਸਿਓਂ ਆਵਾਜ਼ ਆ ਰਹੀ ਹੈ ਕਿ ਮੋਦੀ ਸਾਹਿਬ ਨੂੰ ਲਿਆਓ। ਮੈਂ ਅੱਜ ਪਟਿਆਲਾ ਦਾ ਪ੍ਰੋਗਰਾਮ ਦੇਖ ਰਿਹਾ ਸੀ, ਸ਼ਾਇਦ ਪਟਿਆਲਾ 'ਚ ਅੱਜ ਤੱਕ ਦੀ ਇਤਿਹਾਸਕ ਰੈਲੀ ਹੈ। ਲੋਕ ਕਹਿੰਦੇ ਨੇ ਕਿ ਕਿਸੇ ਟਾਈਮ ਇਹੋ ਜਿਹੀ ਰੈਲੀ ਨਹੀਂ ਹੋਈ ਔਰ ਲੋਕ ਪਿੰਡਾਂ ਪਿੰਡਾਂ 'ਚ ਦੂਰ ਦੂਰ ਤੋਂ ਮੋਦੀ ਸਾਹਿਬ ਨੂੰ ਸੁਣਨ ਵਾਸਤੇ ਆ ਰਹੇ। ਹੁਣੇ ਮੈਂ ਫਤਾਹਪੁਰ ਸੀ, ਐਡਾ ਜ਼ਬਰਦਸਤ ਸਵਾਗਤ ਫਤਾਹਪੁਰ ਦੇ ਅੰਦਰ ਸਾਡੇ ਉੱਥੋਂ ਦੀ ਲੀਡਰਸ਼ਿਪ ਨੇ ਕੀਤਾ। ਲੋਕ ਮੋਦੀ ਸਾਹਿਬ ਨੂੰ ਚਾਹੁੰਦੇ। ਦੇਖੋ, ਅੱਸੀ ਕਰੋੜ ਗਰੀਬਾਂ ਦੇ ਘਰ ਰਾਸ਼ਨ ਪਹੁੰਚਾਣਾ ਔਰ ਹਰ ਵੇਲੇ ਗਰੀਬ ਦੀ ਚਿੰਤਾ ਕਰਨੀ। ਹੁਣ ਗਰੀਬ ਦੇ ਘਰ 'ਚ ਬੱਤੀ ਫ੍ਰੀ ਹੋਵੇ ਤੇ ਝੂਠਾ ਵਾਅਦਾ ਨਹੀਂ। ਉਹਨੇ ਕਿਹਾ ਮੈਂ ਸੋਲਰ ਲਗਾਵਾਂਗਾ, ਬੱਤੀ ਬਾਲੋ, ਪੈਸਾ ਨਾ ਦਿਓ, ਸੋਲਰ ਮੈਂ ਲਗਾਵਾਂਗਾ। ਹਮੇਸ਼ਾ ਪਾਣੀ ਦੀ ਪਾਈਪ ਮੈਂ ਪਹੁੰਚਾਵਾਂਗਾ, ਪਾਣੀ ਦੀ ਪਾਈਪ ਪਹੁੰਚੇਗੀ ਔਰ ਆਦਮੀ ਦੇ ਘਰ ਨਲਕੇ ਦਾ ਪਾਣੀ ਪਹੁੰਚੇਗਾ, ਗੰਦਾ ਪਾਣੀ ਨਹੀਂ ਪੀਏਗਾ, ਉਹ ਬਿਮਾਰ ਨਹੀਂ ਹੋਏਗਾ। ਦੇਖੋ, ਬੜੀ ਦੂਰ ਦੀ ਸੋਚ ਹੈ। ਹਰ ਘਰ ਰਸੋਈ ਗੈਸ ਹੋਏਗੀ, ਲੱਕੜ ਨਹੀਂ ਬਾਲੇਗਾ। ਇਹ ਮੇਰੀਆਂ ਭੈਣਾਂ, ਮਾਵਾਂ, ਇਹਨਾਂ ਦੀ ਅੱਖਾਂ ਖਰਾਬ ਹੋ ਜਾਂਦੀਆਂ। ਇਹ ਰਸੋਈ ਗੈਸ ਪਹੁੰਚਿਆ ਤੇ ਅਸੀਂ, ਸਾਡੇ ਵੱਡੇ ਭੈਣ ਜੀ ਨੇ ਅੱਜ ਅੱਖਾਂ ਨਹੀਂ ਤੇ ਲੱਕੜ ਬਾਲ ਬਾਲ ਕੇ ਤੇ ਅੱਖਾਂ ਉੱਡੀ ਜਾਂਦੀਆਂ ਸੀ ਮਾਵਾਂ ਭੈਣਾਂ ਦੀਆਂ, ਦਮਾ ਹੋ ਜਾਂਦਾ ਸੀ। ਅੱਜ ਘਰਾਂ 'ਚ ਟੋਇਲਟਸ, ਬਜ਼ੁਰਗ ਵਿਚਾਰੇ ਕਿਸੇ ਨੇ ਟੋਇਲਟ ਜਾਣਾ, ਕਿਸੇ ਘਰ ਦੀ ਕੁੜੀ ਧੀ ਨੇ ਟੋਇਲਟ ਟੋਇਲਟ ਜਾਣਾ ਹੁੰਦਾ ਸੀ, ਰਾਤ ਦਾ ਇੰਤਜ਼ਾਰ ਕਰਦੇ ਸੀ। ਮੋਦੀ ਸਾਹਿਬ ਨੇ ਇੱਜ਼ਤ ਘਰ ਬਣਾਏ ਨੇ ਗਿਆਰਾਂ ਕਰੋੜ। ਸੋ ਮੇਰੀ ਜੋ ਆਬਜ਼ਰਵੇਸ਼ਨ ਹੈ, ਇਹ ਲਹਿਰ ਨਹੀਂ ਹੈ, ਸੁਨਾਮੀ ਹੈ, ਮੋਦੀ ਦੀ ਸੁਨਾਮੀ।
ਮੋਦੀ ਦੇ ਗਰੀਬਾਂ ਦੇ ਮਸੀਹਾ ਹੋਣ ਦੇ ਨਾਤੇ ਉਹਦੇ ਕੀਤੇ ਹੋਏ ਕੰਮਾਂ ਦੀ ਸੁਨਾਮੀ ਹੈ ਔਰ ਨਿਸ਼ਚਿਤ ਰੂਪ 'ਚ ਚਾਰ ਸੌ ਪਾਰ 'ਚ punjab ਦੀਆਂ ਤੇਰਾਂ ਸੀਟਾਂ ਵੀ ਹੋਣਗੀਆਂ ਔਰ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਜਿੱਤਾਂਗੇ।
ਸਾਡੇ ਬੌਸ, ਸਾਡੇ ਵੱਡੇ, ਮੇਰੇ ਬਹੁਤ ਹੀ ਸਤਿਕਾਰਯੋਗ, ਜੋ ਕਿ ਮੇਰੇ ਪਾਰਟੀ 'ਚ ਸਭ ਕੁਝ ਨੇ, ਮਾਈ ਬਾਪ ਨੇ, ਉਹ ਆਏ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਇੱਥੇ ਆਪਾਂ ਸਾਰਿਆਂ ਨੂੰ ਬੇਨਤੀ ਕੀਤੀ ਆ, ਮੇਰੀ ਵਾਰਡ ਇੱਥੇ ਪਹੁੰਚੀ ਆ ਪੂਰੀ, ਮੈਂ ਪਹਿਲਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਵਾਂ। ਤੇ ਔਰ ਉਹਨਾਂ ਨੂੰ ਅੱਜ ਬੇਨਤੀ ਕੀਤੀ ਹੈ, ਜੋ ਕਿ ਸਾਡੇ ਐਮ ਪੀ ਸਾਹਿਬ ਬਹੁਤ ਹੀ ਬਹੁਤ ਹੀ ਐਜੂਕੇਟਿਡ ਪਰਸਨ ਨੇ, ਕਿ ਉਹਨਾਂ ਨੂੰ ਉਹ ਸ- ਸਭ ਨੂੰ ਬੇਨਤੀ ਕੀਤੀ ਕਿ ਉਹਨਾਂ ਨੂੰ ਇਸ ਵਾਰ ਵੋਟ ਪਾ ਕੇ, ਔਰ ਜੋ ਕਿ ਸਾਡੇ ਅੰਮ੍ਰਿਤਸਰ ਨੂੰ ਕਲੰਕ ਲੱਗਾ ਹੋਇਆ ਵਾ, ਜੋ ਕਿ ਦੂਜੀਆਂ ਸਰਕਾਰਾਂ, ਇੱਕ ਤੇ ਐਮਪੀ ਜਿਹੜਾ ਮਾਨਸਿਕ ਸੰਤੁਲਨ ਖੋ ਬੈਠਾ ਵਾ, ਜੋ ਕਿ ਐਸਸੀ ਪਰਿਵਾਰਾਂ ਬਾਰੇ ਕਿੱਡੀ ਮੰਦਭਾਗੀ ਗੱਲ ਬੋਲਦਾ ਪਿਆ ਵਾ। ਮੈਂ ਤੇ ਪਹਿਲਾਂ ਸਭ ਨੂੰ, ਸਾਰੇ ਦੇਸ਼ ਵਾਸੀਆਂ ਨੂੰ, ਐਸਸੀ ਭਾਈਚਾਰੇ ਨੂੰ, ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੇ ਅੰਮ੍ਰਿਤਸਰ ਦੇ ਵਾਸੀਆਂ ਨੂੰ ਪਹਿਲਾਂ ਤੇ ਇਹਦਾ ਬਾਈਕਾਟ ਕਰੋ। ਔਰ ਕੋ- ਜੋ ਦੂਜੇ ਨੇ, ਜੋ ਆਪਣੇ ਆਪ ਨੂੰ ਡਿਵੈਲਪਮੈਂਟ, ਆਪਣੇ ਆਪ ਨੂੰ ਕਹਿੰਦੇ ਨੇ ਕਿ ਮੈਂ ਡਿਵੈਲਪਮੈਂਟ ਕਰਾਂਦਾ ਹਾਂ, ਉਹਨੇ ਡਿਵੈਲਪਮੈਂਟ ਕਰਾਈ ਆ, ਪਰ ਆਪਣੇ ਪਰਿਵਾਰ ਦੀ, ਆਪਣੇ ਘਰਦਿਆਂ ਦੀ, ਆਪਣੇ ਰਿਸ਼ਤੇਦਾਰਾਂ ਦੀ, ਜੋ ਕਿ ਅੱਜ ਉਹਨਾਂ ਵੀ ਟੁੱਟ ਗਏ ਨੇ। ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਸਾਡੇ ਸਮੁੰਦਰੀ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਅੰਮ੍ਰਿਤਸਰ ਦੀ ਨੁਹਾਰ ਬਦਲੋ, ਜੋ ਕਿ ਸਾਡੇ ਬਹੁਤ ਸਾਡੇ ਸ਼੍ਰੀ Tarun Chugh ਜੀ, ਮੈਨੂੰ ਪਤਾ ਵਾ ਕਿ ਸਭ ਕੁਝ ਇਹਨਾਂ ਦੀ ਰਹਿਨੁਮਾਈ 'ਚ ਹੋਇਆ ਵਾ। ਤੇ ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵਾਂ ਤੇ ਇੱਕ ਭਾਈ ਨੂੰ ਆਪਾਂ ਮੰਗ ਪੱਤਰ ਦਿੱਤਾ ਵਾ, ਉਹਦੇ 'ਚ ਵੀ ਵਿਚਾਰ ਦੇਣ। ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰਿਆਂ ਦਾ। ਸਭ ਨਾਲੋਂ ਪਹਿਲਾਂ ਭਾਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਕਿ ਮੇਰਾ ਜੋ ਮਕਸਦ ਸੀ, ਸਾਡੇ- ਮੇਰੇ ਬੌਸ ਜੀ ਮੇਰੇ ਮਾਰਗਦਰਸ਼ਨ ਕਰਨ ਵਾਲੇ ਆਏ ਨੇ। ਮੇਰੇ ਕੋਲ ਕੋਈ ਲਫ਼ਜ਼ ਨਹੀਂ ਹੈਗਾ, ਬਸ ਇਹਨਾਂ ਦਾ ਧੰਨਵਾਦ ਕਰਦਾ, ਅਪੀਲ ਕਰਦਾ ਕਿ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦਾ ਕਿ ਐਮਪੀ ਸਾਹਿਬ ਨੂੰ, ਸਾਡੇ ਸਮੁੰਦਰੀ ਸਾਹਿਬ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਔਰ ਅੰਮ੍ਰਿਤਸਰ ਦੀ ਨੁਹਾਰ ਬਦਲ ਦਿਓ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।